ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਪਹੁੰਚੇ ਹਾਂ ਵੀਰੇ ਪਿੰਡ ਬੁਜਰਕ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਬਾਈ ਲਵੇ ਟਰਾਲੀਆਂ ਨੇ, ਪੰਜ ਛੇ ਟਰਾਲੀਆਂ ਵਿਕਾਊ ਨੇ। ਤੇ ਕੀ ਗੱਲਬਾਤ ਆ ਟਰਾਲੀ ਦੀ, ਕਿਹੜਾ ਫਰਸ਼ ਹੈ, ਕੀ ਕੰਡੀਸ਼ਨ ਹੈ, ਤੇ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਹੋਰ ਬਾਈ ਕਾਲੇ?
ਠੀਕ ਹੈ ਵੀਰ ਜੀ, ਵਧੀਆ ਜੀ।
ਤੇ ਕੀ ਗੱਲਬਾਤ ਆ ਬਾਈ ਟਰਾਲੀ ਦੀ?
ਵੀ ਇਹ ਟਰਾਲੀਆਂ ਆਪਾਂ ਵਿੱਚੇ ਨਵੀਆਂ ਵੀ ਕਰਵਾਉਣੇ ਆ ਜੀ, ਵਿੱਚੇ ਪੁਰਾਣੀਆਂ ਵੀ ਲਿਆ ਲਿਆ ਕੇ ਸਾਰਾ ਹੀ ਮਾਲ ਵੇਚਦੇ ਆ ਜੀ।
ਸੇਲ ਪਰਚੇਜ ਦਾ ਕੰਮ ਹੈ?
ਹਾਂ ਜੀ, ਸੇਲ ਪਰਚੇਜ ਦਾ ਕੰਮ ਆ ਜੀ। ਇਹ ਨਵੀਂ ਬਣਵਾਈ ਹੋਈ ਆ ਜੀ, 4 mm ਦਾ ਮੋਟਾ ਫਰਸ਼ ਆ ਜੀ, 2.5 ਦਾ ਐਂਗਲ ਲੱਗਾ ਜੀ ਤੇ ਹਿੱਸਾ 4 ਇੰਚ ਆ ਜੀ, ਟਾਇਰ ਬੇਦਾਗ ਨੇ ਜੀ।
ਠੀਕ ਹੈ ਬਾਈ। ਤਾਂ ਟਾਇਰ ਵੀ ਦਿਖਾ ਦੇ ਬਾਈ।
ਹਾਂਜੀ।
ਅਰੇ ਵਿੱਚੋਂ ਫਰਸ਼ ਦਿਖਾ ਦੇ। ਫਰਸ਼ ਕਿਹੜਾ ਬਾਈ ਕਾਲੇ?
ਫਰਸ਼ 4 mm ਦਾ ਜੀ, ਮੋਟਾ ਫਰਸ਼ ਹੈ ਜੀ।
4 mm ਦਾ। ਅੱਛਾ ਅੱਛਾ, ਹੋਰ ਆ ਬਿੱਡ ਬੰਗੇ ਦੇ ਨਾਲ ਇਹਦੇ ਸਿਸਟਮ ਹਨਾ?
ਹਾਂ ਜੀ, 3 ਫੁੱਟਾ ਬਿੱਡਾ ਜੀ।
ਆ ਬਿੱਡ ਬੁੱਡ ਦਿਖਾ ਦੇ ਸਾਰਾ,
ਉਹ ਜਾਊਗਾ।
ਬਿੱਡ ਬੁੱਡ ਦਿਖਾ ਦੇ ਸਾਰਾ।
3 ਫੁੱਟ ਉੱਚਾ ਬਿੱਡਾ ਵੀਰ ਜੀ।
ਠੀਕ ਹੈ।
ਬਾਕੀ ਜੇ ਕਿਸੇ ਨੇ ਜਾਲੀ ਲਵਾਉਣੀ ਹੋ ਜੀ ਤਾਂ ਜਾਲੀ ਦੇ ਐਕਸਟਰਾ ਪੈਸੇ ਲੱਗਣਗੇ ਜੀ, ਜਾਲੀ ਵੀ ਲਵਾ ਕੇ ਦੇ ਦਾਂਗੇ ਜੀ ਮੌਕੇ ਤੇ।
ਅੱਛਾ ਅੱਛਾ, ਕੀ ਰੇਟ ਆ ਬਾਈ ਇਹਦਾ?
ਹਾਂਜੀ, ਇਹਦਾ 1.5 ਲੱਖ ਰੁਪਈਆ ਮੰਗਦੇ ਆ ਜੀ, 1,50,000 ਰੁਪਈਆ ਮੰਗਦੇ ਆ ਜੀ।
ਠੀਕ ਹੈ, ਜੇ ਕੋਈ ਵਿੱਚ ਕਟਾਉਣੀ ਕਟੂਣੀ ਹੋਵੇ ਬਾਈ?
ਹਾਂ ਜੀ, ਵਿੱਚ ਵੀ ਕੱਟ ਲਾਂਗੇ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਜੀ।
ਠੀਕ ਆ, ਬਾਕੀ ਮੌਕੇ ਤੇ ਰੇਟ ਉੱਤੇ ਥੱਲੇ ਹੋ ਜੂ, ਕੋਈ ਦਿੱਕਤ ਨਹੀਂ।
ਹਾਂ ਜੀ, ਬਾਕੀ ਮੌਕੇ ਤੇ ਹੋ ਜਾਂਦਾ ਜੀ।
ਤੇ ਇੱਕ ਆਹ ਖੜੀ ਆ ਬਾਈ ਹਨਾ, ਇਹ ਕੀ ਗੱਲਬਾਤ ਆ ਬਾਈ?
ਹਾਂਜੀ, ਇਹ ਵੀ ਵੀਰੇ 8-3 ਦੇ ਐਂਗਲ ਤੇ ਆ ਜੀ ਤੇ 4 ਇੰਚੀ ਹਿੱਸਾ ਜੀ, ਇਹਦੇ 10 ਨਟੀ ਹੱਬ ਲੱਗੀ ਹੋਈ ਆ ਜੀ ਹਿੱਸੇ ਤੇ ਜੀ।
ਤੇ ਦਿਖਾ ਦੇ ਕਿ ਸਾਰਾ ਦਿਖਾ ਦੇ ਬਾਈ, ਥੱਲੋਂ ਥੱਲੋਂ ਦਿਖਾ ਦੇ, ਕਈ ਵਾਰੀ ਕੋਈ ਬਾਈ ਦੂਰੋਂ ਆ ਜਾਂਦਾ ਯਾਰ। ਦੇਖ ਟਾਇਰ ਟੂਰ ਦੇਖ ਲਓ ਐਨ ਸਾਰਾ।
ਟਾਇਰ ਬੇਦਾਗ ਨੇ ਜੀ, ਵਧੀਆ ਟਾਇਰ ਨੇ ਜੀ ਇਹਦੇ ਵੀ।
ਆਹ ਫਰਸ਼ ਦਿਖਾ ਦੇ ਵਿੱਚੋਂ।
ਔਰ 4 mm ਦਾ ਮੋਟਾ ਫਰਸ਼ ਹੈ ਜੀ।
ਠੀਕ ਹੈ। ਤੇ ਮੰਨ ਚੱਲ ਇਹਦੇ ਨਾਲ ਬੈੱਡ ਬੁੱਡ ਜਿਹੜਾ ਸਿਸਟਮ ਆ ਸਾਰੀ ਹਨਾ, ਲੈਫਟ ਲੁਫਟ ਓਕੇ ਸਾਰਾ ਕੁਝ।
ਹਾਂ ਜੀ, ਬਿੱਡ ਨਾਲ ਹੈ ਜੀ ਇਹਦੇ। ਹਾਂ ਜੀ, ਸਾਰਾ ਓਕੇ ਹੈ ਜੀ।
ਤੇ ਇਹਦਾ ਕੀ ਰੇਟ ਆ ਬਾਈ?
ਇਹਦਾ 1,55,000 ਰੁਪਈਆ ਮੰਗਦੇ ਆ ਜੀ, ਬਾਕੀ ਮੌਕੇ ਤੇ ਹੋ ਜੂ ਜੀ ਜਿਵੇਂ ਵੀ ਚਲੋ ਸੌਦੇ ਮੁਤਾਬਕ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ, ਬਾਕੀ ਆ ਰੂਟਾਵੀਟਰ ਨੇ ਜੀ।
ਬਾਕੀ ਰੂਟਾਵੀਟਰ ਪਏ ਨੇ ਹਨਾ, ਆਹ ਰੂਟਾਵੀਟਰ ਵੀ ਦਿਖਾ ਦੇ ਬਾਈਆਂ ਨੂੰ। ਤੇ ਇਹ ਕੀ ਗੱਲਬਾਤ ਨੇ ਬਾਈ ਕਾਲੇ? ਹਾਂ
ਇਹ ਪੂਨੀ ਵਾਲਿਆਂ ਦਾ ਜੀ, ਇਹ ਹੈਗਾ ਜੀ 20 ਮਾਡਲ ਜੀ।
ਬਸ ਐਂ ਦੱਸ ਦੇ ਵੀ ਕਿੰਨੇ ਤੋਂ ਲੈ ਕੇ ਕਿੰਨੇ ਕੁ ਤੱਕ ਰੇਟ ਦੇ
ਹਾਂ, ਇਹ ਰੂਟਾਵੀਟਰ ਆਪਣੇ ਕੋਲੇ ਤਕਰੀਬਨ 45,000 ਤੋਂ ਲੈ ਕੇ ਜੀ ਵਿੱਚੇ 60-65,000 ਤੱਕ ਦੇ ਨੇ ਜੀ।
ਆ ਪਏ ਨੇ ਵੀ, ਤੇ ਦੇਖ ਸਕਦੇ ਹੋ ਤੁਸੀਂ।
ਹਾਂ ਜੀ, ਵਿੱਚੇ 7 ਫੁੱਟੇ ਨੇ ਜੀ, ਵਿੱਚੇ 8 ਫੁੱਟੇ ਨੇ ਜੀ, ਸਾਰਾ ਮੇਲ ਆਪਣੇ ਕੋਲੇ ਮਿਲ ਜਾਣਗੇ ਜੀ। 6-7 ਰੂਟਾਵੀਟਰ ਨੇ ਜੀ।
ਠੀਕ ਆ, ਬਾਕੀ ਟੈਂਕੀ ਟੂੰਕੀਆਂ ਵੀ ਪਈਆਂ ਨੇ ਨਾ, ਇੱਧਰ ਵੀ ਦਿਖਾ ਦੇ ਟੈਂਕੀ ਟੂੰਕੀਆਂ।
ਹਾਂ ਜੀ, ਕਿਸੇ ਨੇ ਰੂਟਾਵੀਟਰ ਦੀ ਟੈਂਕੀ ਲੈਣੀ ਹੋਵੇ ਜੀ, ਉਹ ਵੀ ਮਿਲ ਜੂ ਜੀ।
ਤੇ ਆ ਜਾਲੀਆਂ ਜੂਲੀਆਂ ਵੀ ਲੈਣੀਆਂ ਹੁਣ ਕਿਸੇ ਨੇ ਬਾਈ ਨੇ, ਜਾਲ ਵੀ ਵਿਕਿਆਊ ਨੇ, ਉਹ ਹਲ ਵੀ ਵਿਕਿਆਊ ਨੇ, ਪਰਾਂ ਪਏ ਨੇ ਬਾਈ ਸਾਰੇ।
ਹਾਂ ਜੀ, ਇਹ ਜਾਲ ਵੀ ਵਿਕਾਊ ਹੁੰਦੇ ਨੇ ਜੀ ਆਪਣੇ ਕੋਲ। ਹਲ ਨੇ ਜੀ, ਜਾਣੀ agriculture ਦਾ ਸਾਰਾ ਸਮਾਨ ਆਪਣੇ ਕੋਲੇ ਮਿਲਦਾ ਜੀ।
ਠੀਕ ਆ ਠੀਕ ਆ।
ਹਾਂ ਜੀ, ਪੁਰਾਣਾ ਵੀ ਤੇ ਨਵਾਂ ਵੀ ਜੀ ਸਾਰਾ।
ਤੇ ਕਿਸੇ ਨੇ ਵੇਚਣਾ ਹੋਵੇ, ਕਿਸੇ ਨੇ ਕੁਝ ਖਰੀਦਣਾ ਹੋਵੇ,
ਵੇਚਣਾ ਹੋਵੇ ਜੀ ਤਾਂ ਵੀ ਸੰਪਰਕ ਕਰ ਸਕਦਾ ਜੀ, ਖਰੀਦਣਾ ਹੋਵੇ ਤਾਂ ਵੀ ਜੀ।
ਕੋਈ ਵੀ ਚੀਜ਼ ਵੀਰੇ, ਰੂਟਾਵੀਟਰ, ਸੁਪਰ ਸੀਡਰ, ਕੁਛ ਮਰਜੀ ਹਨਾ।
ਹਾਂਜੀ, ਉਹ ਸੁਪਰ ਸੀਡਰ ਲੈ ਗਏ,
ਤੇ ਉਧਰ ਸੁਪਰ ਸੀਡਰ ਪਿਆ ਇੱਕ, ਉਹ ਵੀ ਦਿਖਾ ਦੇ ਸੈਂਟੀ,
ਦੋ ਪਏ ਨੇ ਜੀ ਸੁਪਰ ਸੀਡਰ।
ਸੁਪਰ ਸੀਡਰ ਦਿਖਾ ਦੇ ਬਾਈਆਂ ਨੂੰ।
ਇੱਕ ਤਾਂ ਆ ਪਿਆ ਹਨਾ?
ਹਾਂ ਜੀ।
ਕੈ ਫੁੱਟ ਆ?
ਇਹ 7 ਫੁੱਟਾ ਜੀ, ਲੈਂਡ ਫੋਰਸ ਦਾ ਜੀ।
ਠੀਕ ਹੈ।
ਹਾਂ ਜੀ, 20 ਮਾਡਲ ਹੈ ਜੀ।
ਠੀਕ ਹੈ।
ਇਹ ਆਪਾਂ ਦੇ ਦਾਂਗੇ ਜੀ 65,000 ਦਾ ਜੀ।
ਠੀਕ ਹੈ, ਠੀਕ ਹੈ।
ਹਾਂ ਜੀ, ਕੁੱਲ 65,000 ਦਾ ਜੀ, 20 ਮਾਡਲ ਜੀ।
20 ਮਾਡਲ ਵੀਰੇ 65,000 ਦਾ।
ਹਾਂਜੀ।
ਤੇ ਇੱਕ ਉਹ ਪਿਆ ਹਨਾ?
ਇੱਕ ਉਹ 8 ਫੁੱਟਾ ਜੀ ਉਧਰ ਆਪਣੇ ਕੋਲ ਜੀ।
ਕਿਹੜਿਆਂ ਦਾ?
ਉਹ ਹੈਗਾ ਜੀ ਪ੍ਰਵਿੰਦਰ ਵਾਲਿਆਂ ਦਾ ਜੀ।
ਪਰਮਿੰਦਰਾ।
ਹਾਂ ਜੀ।
ਇਹ 8 ਫੁੱਟਾ ਨਾ?
ਹਾਂਜੀ, 8 ਫੁੱਟਾ ਜੀ।
ਠੀਕ ਆ ਬਾਈ, ਇਹਦਾ ਕੀ ਮਾਲ ਮੁੱਲ ਹੈ?
ਇਹਦਾ 1,20,000 ਰੁਪਈਆ ਮੰਗਦਾ ਜੀ, ਬਾਕੀ ਮੌਕੇ ਤੇ ਚਲੋ ਜਿਹਾ ਜਿਹਾ ਹੋਊਗਾ ਜੀ, ਬੰਦਾ ਦੂਰੋਂ ਨੇੜੋਂ ਆਉਂਦਾ ਜੀ, ਮਾਨ ਤਾਨ ਉਹਦਾ ਹੋ ਜਾਊਗਾ ਜੀ।
ਠੀਕ ਆ ਬਾਈ, ਠੀਕ ਆ।
ਹਾਂ ਜੀ।
ਤੇ ਬਾਕੀ ਵੀਰੇ ਵੀਡੀਓ ਨੂੰ ਇਹ 22 ਮਾਡਲ ਆ ਵੀਰੇ, 8 ਫੁੱਟਾ, ਰੇਟ ਕਿੰਨਾ ਦੀ?
ਇਹ ਹੈਗਾ ਜੀ 22 ਮਾਡਲ ਜੀ। ਹਾਂਜੀ। 1,20,000 ਜੀ।
1,20,000।
ਬਾਕੀ ਚਾਰ ਵਾਲੀਆਂ ਮਸ਼ੀਨਾਂ ਪਈਆਂ ਨੇ ਜੀ।
ਚਾਰ ਵਾਲੀਆਂ ਮਸ਼ੀਨਾਂ ਵੀ ਪਈਆਂ ਨੇ ਪਿੱਛੇ ਬਾਈ।
ਨੰਬਰ ਬੋਲ ਦਿਓ। ਨੰਬਰ ਹੈਗਾ ਜੀ ਆਪਣਾ 9888341608 ਜੀ।
ਜਿਵੇਂ ਬਾਈ ਨੇ ਕਿਹਾ ਵੀਰੇ, ਖੇਤੀਬਾੜੀ ਨਾਲ ਸੰਬੰਧਿਤ ਹਰੇਕ ਚੀਜ਼ ਇਹ ਮਿਲਦੀ ਆ ਮੰਨ ਕੇ।
ਤੇ ਚਾਰ ਵਾਲੀਆਂ ਮਸ਼ੀਨਾਂ ਪਈਆਂ ਨੇ, ਮੱਕੀ ਦਾ ਟੋਕੇ ਵਾਲੀਆਂ ਜੀ।
ਆ ਚਾਰ ਵਾਲੀਆਂ ਮਸ਼ੀਨਾਂ ਪਈਆਂ ਨੇ ਪਿੱਛੇ ਮੱਕੀ ਦੇ, ਮੰਨ ਚੱਲ ਹਨਾ। ਤੇ ਸਾਰਾ ਸਿਸਟਮ ਹੈ ਮੋਟਾ ਮੋਟਾ ਤੁਹਾਨੂੰ ਦੱਸਤਾ ਜੀ ਤੁਹਾਨੂੰ।
ਹਾਂ ਜੀ। ਇੱਕ ਸੋਨਾਲੀਕਾ ਦੀ ਜੀ, ਇੱਕ ਸ਼ਕਤੀਮਾਨ ਦੀ ਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਕੀ ਜੇ ਤੁਸੀਂ ਅੱਗੇ ਤੋਂ ਕਹੋਗੇ, ਆਪਾਂ ਹੋਰ ਵੀਡੀਓ ਪਾ ਦਿਆ ਕਰਾਂਗੇ ਇਦਾਂ ਦੀਆਂ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਵੀਰੇ। ਧੰਨਵਾਦ ਜੀ।